ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਾਸਰਕੇ ਵਿਖੇ ਨੌਜਵਾਨਾਂ ਵੱਲੋਂ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਕਾਰ ਵਿੱਚ ਸਵਾਰ ਹੋ ਕੇ ਆਏ ਨਕਾਬਪੋਸ਼ ਨੌਜਵਾਨਾਂ ਵੱਲੋਂ ਪੈਟਰੋਲ ਪੰਪ ਤੇ ਪਿਸਤੌਲ ਦੀ ਨੋਕ ਤੇ ਨਕਦੀ ਲੁੱਟ ਲਈ ਅਤੇ ਮੌਕੇ ਤੋਂ ਫਰਾਰ ਹੋ ਗਏ। ਦੱਸ ਦਈਏ ਕਿ ਨੌਜਵਾਨਾਂ ਵੱਲੋਂ ਪਚਾਸੀ ਹਜ਼ਾਰ ਰੁਪਏ ਦੀ ਨਕਦੀ ਦੀ ਲੁੱਟ ਕੀਤੀ ਗਈ ਹੈ। ਪੂਰੀ ਵਾਰਦਾਤ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਆਓ ਦੇਖਦੇ ਹਾਂ ਸੀਸੀਟੀਵੀ ਦੀ ਰਿਪੋਰਟ।
ਕਰ ਦੋ ਹੁਣ ਆਨ ਕਰ ਦੋ।
ਵੇ ਧਿਆਨ ਆਓ ਗੱਲ ਮੈਂ ਢੋਲੇ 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 ਮੈਂ ਜਨਾ।
ਓਏ
ਠੀਕ ਯਾਰ।
ਉਹ ਵੇਖੋ, ਮੈਂ ਬੂਹਾ ਘੁੱਟਿਆ, ਉਹ ਵੇਖੋ, ਉਹ ਉਹਨੇ ਮਾਰੀ ਲੱਤ ਦੱਸਿਆ ਹੋਵੇ।
ਬਣਾਓ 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 ਚੰਗੀ ਤਰ੍ਹਾਂ ਵੀਡੀਓ, ਕੋਈ ਗੱਲ ਨਹੀਂ।
ਆ ਜੇ ਮੁੰਡਾ ਆ ਜੇ।
ਆ ਮੇਰੇ ਚਪੇੜਾਂ ਮਾਰਨ ਦਿਆ।
ਕਾਲਾ ਪਜਾਮਾ ਪਾਇਆ ਵਾ ਤੇ ਕਮੀਜ਼ ਪਾਈ ਹਨਾ।
ਹਾਂ,
ਇੱਕ ਜਿਹੜਾ ਪਹਿਲੇ ਉਹ ਮੁੜ ਗਿਆ ਆ ਕਾਲਾ ਹੀ ਤੇਰੇ ਕੋਲ
ਆ ਮੇਰੇ ਚਪੇੜਾਂ ਮਾਰਨ ਦਿਆ ਇੱਧਰ ਨੁੱਕਰ ਤੇ।
ਆ ਵੀ ਆ ਵੀ ਆ ਵੀ ਆ ਵੀ ਇੱਧਰ ਦੁਆਲੇ ਮੁੰਡੇ।
ਕੋਈ ਗੱਲ ਨਹੀਂ, ਬਣਾਓ ਬਣਾਓ ਵੀਡੀਓ ਤੁਸੀਂ, ਕੋਈ ਗੱਲ ਨੀ।
ਉਹ ਪਿਸਟਲ ਹੱਥ 'ਚ, ਉਹ ਪਿਸਟਲ ਹੱਥ 'ਚ ਮੁੰਡੇ ਦੇ।
ਬਾਹਾਂ ਤੇ ਉਹ ਚੜਾਇਆ ਹਨਾ।
ਆਹੋ, ਉਹ ਪਿਸਟਲ ਨੇ ਵੀ ਬਾਹਾਂ ਦੇ ਉੱਤੇ ਚੜਾਇਆ ਕੁਝ।
ਇੰਨੀ ਤਾਂ ਆਪਣੇ ਨਾਲ ਕੁੰਡੀ ਮਾਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਸਾਲੇ ਮਾਰ ਨਹੀਂ ਦਿੱਤੀ।
ਮਾ ਮੰਨ ਲਓ ਤਾਂ ਕੋਈ ਕੁੰਡੀ ਵੀ ਨਹੀਂ ਨਾ ਲੱਗਦੀ ਇਹਦੇ ਨੂੰ ਤੇ।
ਕੁੰਡੀ ਨਹੀਂ ਮਾਰਨ ਦਿੱਤੀ ਇਹਨਾਂ ਨੇ।
ਆਹ ਠੀਕ।
ਆਉਂਦੇ ਉਹਨਾਂ ਗੱਲਾਂ ਤੇ ਖੁੱਲਾ ਇੱਕ ਕੱਢ ਕੇ।